ਹੋ ਸਿਆਣੇ ਬੰਦਿਆਂ 'ਚ ਗੱਲ ਚੱਲੇ ਕੰਮ ਦੀ, ਫੌਜੀਆਂ 'ਚ ਗੱਲ ਚੱਲੇ ਚੱਲੇ ਰੱਬ ਦੀ। ਏਦਾਂ ਹੀ ਹੁੰਦਾ। ਹਾਂਜੀ, ਗੁੰਮ ਗਏ ਗੁੰਮ ਗਏ। ਹੋ ਸਿਆਣੇ ਬੰਦਿਆਂ 'ਚ ਗੱਲ ਚੱਲੇ, ਫੌਜੀਆਂ 'ਚ ਗੱਲ ਚੱਲੇ ਚੱਲੇ
ਰੱਬ ਦੀ।
ਇਹ ਰਾਜਨੀਤੀ ਵਾਲਿਆਂ ਕੋਲੇ ਪਤਾ ਕਿਹੜੀ ਗੱਲ ਹੁੰਦੀ ਹੈ? ਮਝੈਲ ਨੂੰ ਬਿਠਾ ਕੇ ਪੁੱਛਿਆ, ਬਲਾਕ ਸੰਮਤੀ ਦੀਆਂ ਵੋਟਾਂ ਨੇ ਮੈਡਮ ਜੀ, ਉਦੋਂ ਬਾਅਦ ਐਮਐਲਏ ਲੜਨਾ, ਉਦੋਂ ਬਾਅਦ ਫਿਰ ਕਹਿੰਦਾ ਸਿੱਧਾ ਹੀ ਤਾਂ ਨੂੰ ਮਾਨ ਸਾਹਿਬ ਕੋਲੇ ਨੇੜੇ ਤੇੜੇ ਹੋ ਜਾਈਏ। ਤਾੜੀ ਮਾਰੋ ਦਬ ਕੇ ਬਾਈ ਦੇ ਨਾਂ ਦੀ। ਗਾਇਆ ਮੈਂ ਤੇ ਮੂੰਹ ਇਹ ਕਿਵੇਂ ਕਰਦੇ ਦੇਖੋ। ਹਾਂਜੀ, ਉਹ ਕੀ ਹੁੰਦੀ ਹੈ? ਤੂੰ ਪਾ
ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣ ਲੱਗੀ ਆ, ਇਹ ਸਾਢੇ ਸੱਤ ਪੌਣੇ ਅੱਠ ਵਜੇ ਤੱਕ ਹੈਗੇ ਆ ਇੱਥੇ। ਜੇ ਤਾਂ ਤੁਹਾਨੂੰ ਕੋਈ ਲੇਟ ਹੁੰਦਾ ਬੇਸ਼ੱਕ ਨੂੰ ਅੱਠ ਨੌ ਵਜੇ ਤੱਕ ਲਾਈ ਰੱਖੋ, ਮੇਰੀ ਭੈਣ ਨੇ ਜਾਣਾ ਨਹੀਂ ਕਿਸੇ ਪਾਸੇ, ਠੀਕ ਹੈ? ਹੁਣ ਤੁਸੀਂ ਆਪਦਾ ਟਾਈਮ ਦੱਸ ਦਿਓ ਤੁਸੀਂ ਕਿੰਨੇ ਵਜੇ ਤੱਕ ਹੋ। ਉਸ ਤੋਂ ਬਾਅਦ ਤੁਸੀਂ ਬੱਲੋ ਵੀ ਪਾਉਣੀ ਹੈ, ਤੁਸੀਂ ਪਾਉਣੀ ਆ ਉਹ, ਤੇ ਮੈਨੂੰ ਇੰਨਾ ਕੁ ਟਾਈਮ ਦੱਸ ਦਿਓ ਤੁਸੀਂ ਕਿੰਨੇ ਵਜੇ ਤੱਕ ਹੈਗੇ ਹੋ, ਕਿਤੇ ਉਹਨਾਂ ਟਾਈਮ ਦੱਸ ਦਿਓ ਸਾਨੂੰ ਤੁਸੀਂ ਫਿਰ। ਨੌ ਨੌ ਵਜੇ ਤੱਕ ਲੈ ਵੀ ਕਿੰਨੂੰ ਨੌ ਵਜੇ ਤੱਕ ਕਹਿੰਦੀਆਂ ਨੇ ਕੁੜੀਆਂ।
ਐ ਕਰੋ, ਇਸੇ ਗਿੱਧੇ 'ਚ ਮੁੰਡਾ ਨਾ ਵਿਆਹ ਲਈ ਆਪਾਂ, ਮੁੰਡਾ ਵੀ ਭਰਾਵਾ ਮੇਰੀਆਂ ਬੱਖੀਆਂ ਇਕੱਠੀਆਂ ਹੋ ਗਈਆਂ, ਤੈਨੂੰ ਸਸਤਾ ਲੱਗਦਾ? ਆਹਾ, ਦੱਬ ਕੇ ਤਾੜੀ ਲਾਓ ਇਸ ਪਰਿਵਾਰ ਦੇ ਨਾਲ। ਕਹਿੰਦੇ ਤਣੀ ਬੰਨੀ 'ਚ ਸਾਰਾ ਕੁਝ ਹੀ ਜਾਇਜ਼ ਹੁੰਦਾ, ਚਾਹੇ ਉਹ ਪਿਆਰ ਨਾਲ ਕਿਹਾ ਹੋਵੇ, ਚਾਹੇ ਗਾਲਾਂ ਗੂਲਾਂ ਪਈਆਂ, ਜੀਜਾਂ ਜੂਜਾਂ ਦੇ ਤਾਂ ਗਾਲਾਂ ਪੈਂਦੀਆਂ ਹੀ ਹੁੰਦੀਆਂ। ਹਾਲੇ ਤਾਂ ਮੈਂ ਥੋੜ੍ਹੀਆਂ ਜਿਹੀਆਂ ਦਿੱਤੀਆਂ ਵੀ ਚਲੋ ਫਿਰ ਵੀ ਮੋਤਬਰ ਬੰਦਾ, ਕਾਹਨੂੰ ਮਾਂ ਭੈਣ ਕਰਨੀ ਇਹਦੀ, ਹੈ ਨਾ? ਦੱਬ ਕੇ ਤਾੜੀ ਲਾਓ, ਮੇਰੇ ਕਿੰਨੀ ਵੀ ਹੋ ਜਾਏ, ਕਿਉਂਕਿ ਮੈਂ ਤੁਹਾਡੇ ਲਈ ਆਈ ਹਾਂ। ਇਹਨੇ ਕੁਛ ਨਹੀਂ ਕਰਨਾ। ਲਾਈਟਾਂ ਲਵਾਈਆਂ ਇਹਨੇ, ਪਿੰਡ 'ਚ ਲਾਈਟਾਂ ਲੱਗ ਗਈਆਂ ਹੈਂ? ਹਾਂ ਬਈ, ਕੁੜੀਆਂ ਰਨਿੰਗ ਕਰਦੀਆਂ। ਸਰਪੰਚ ਸਾਹਿਬ, ਜਿੰਨੀ ਤੁਹਾਡੀ ਅਥਾਰਟੀ ਹੈ ਤਾਂ ਲਾਈਟਿੰਗ ਜ਼ਰੂਰ ਹੋਣੀ ਚਾਹੀਦੀ ਹੈ। ਦੱਬ ਕੇ ਤਾੜੀ ਲਾਓ ਜੇ ਗੱਲ ਸਹੀ ਹੈ, ਕਿਉਂਕਿ ਮੈਂ ਤੁਹਾਡੇ ਕੰਨੀ ਆ। ਸਰਪੰਚ ਸਰਪੰਚ ਆਉਂਦੇ ਜਾਂਦੇ ਰਹਿੰਦੇ ਨੇ, ਮੈਂ ਜਨਤਾ ਵਾਲਾ। ਦੱਬ ਕੇ ਤਾੜੀ ਲਾਓ। ਮੇਰੀ ਇੱਛਾ ਹੈ ਕਿ ਤੁਸੀਂ ਅਗਲੀ ਵਾਰ ਵੀ ਆਓ, ਪਰ ਜੇ ਕੰਮ ਨਾ ਕਰੋਗੇ ਮੈਂ ਤੁਹਾਡੇ ਨਾਲ ਨਹੀਂ ਆ, ਹੈ ਨਾ? ਇਹੀ ਹੋਣਾ ਚਾਹੀਦਾ, ਕਿਉਂਕਿ ਮੈਂ ਵੀ ਆਮ ਜਨਤਾ ਆ। ਸਰਪੰਚ ਨਹੀਂ ਤਾਂ ਉਹ ਖੜੀ ਆ ਨਾ, ਸਾਡਾ ਤਾਂ ਐਵੇਂ ਧੂੜ ਚ ਟੱਟੂ ਆ। ਹਾਂਜੀ, ਮੈਂ ਨਹੀਂ ਕੁਛ ਕਹਿੰਦੀ ਇਹਨਾਂ ਨੂੰ, ਇਹ ਬਹੁਤ ਖਰਾਬ ਨੇ, ਮਝੈਲ ਦੀਆਂ ਨੇ ਸਾਰੀਆਂ ਹੀ। ਮੇਰੇ ਨਾਲ ਤਾਂ ਇਹਨਾਂ ਨੇ ਪੰਜ ਮਿੰਟ ਨਹੀਂ ਖੜਨਾ, ਜੁੱਤੀਆਂ।